ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਕੁਝ ਕੜਾਮ ਚੌਧਰੀ ਦੂਸਰੇ ਮਜ਼ਹਬਾਂ ਦਾ ਵਿਰੋਧ ਕਰਨ ਵਾਸਤੇ ਲੱਗੇ ਹੋਏ ਹੈ। ਇੱਕ ਘਟਨਾ ਮੈਂ ਤੁਹਾਨੂੰ ਸੁਣਾਉਣੀ ਹੈ ਸੁਲਤਾਨਪੁਰ ਲੋਧੀ ਦੀ, ਜਿਹਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਨਗਰੀ ਕਿਹਾ ਜਾਂਦਾ ਹੈ। ਉਸ ਇਲਾਕੇ ਦੇ ਵਿੱਚ ਸੌਦਾ ਸਾਧ ਬਲਾਤਕਾਰੀ ਕਤੀੜ ਖੱਚ, ਇਹ ਮੈਂ ਸ਼ਬਦ ਤਾਂ ਵਰਤੇ ਕਿਉਂਕਿ ਉਹ ਇਹਨਾਂ ਸ਼ਬਦਾਂ ਦੇ ਲਾਇਕ ਹੈ, ਉੱਥੇ ਆਪਣਾ ਡੇਰਾ ਬਣਾ ਰਹੇ ਹੈ ਤੇ ਉਹ ਡੇਰਾ ਬਣਾਉਣ ਦੇ ਵਿਰੋਧ ਵਿੱਚ ਸਾਡੀਆਂ ਸਿੱਖ ਜਥੇਬੰਦੀਆਂ, ਨਿਹੰਗ ਲਾਣਾ ਜਾਂ akali dal ਜਾਂ ਸ਼੍ਰੋਮਣੀ ਕਮੇਟੀ ਦੇ ਕੁਝ ਮਾਨ ਦਲੀਏ, ਇਹ ਸਾਰੇ ਇਕੱਠੇ ਹੋ ਕੇ ਉਹਦਾ ਵਿਰੋਧ ਕਰ ਰਹੇ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਇਹੋ ਜਿਹੀਆਂ ਕਤੀੜਾਂ ਸੌਦਾ ਸਾਧ ਵਰਗੀਆਂ ਬਲਾਤਕਾਰੀ ਸਾਡੀ ਕੌਮ ਦਾ ਕੱਖ ਨਹੀਂ ਵਿਗਾੜ ਸਕਦੀਆਂ। ਸਾਡੀ ਕੌਮ ਦਾ ਜੇ ਕੋਈ ਕੁਝ ਵਿਗਾੜ ਰਿਹਾ, ਉਹ ਸਭ ਤੋਂ ਵੱਡੀ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਵਿਗਾੜ ਰਹੀ ਹੈ, ਜਿਹਨੇ ਅੱਜ ਤੱਕ ਨਾ ਕੋਈ ਪੰਜਾਬੀ ਸਕੂਲ ਦਿੱਤਾ, ਨਾ ਕੋਈ ਕਾਲਜ ਦਿੱਤਾ ਤੇ ਨਾ ਕੋਈ ਸਾਨੂੰ ਵਧੀਆ ਪ੍ਰੋਫੈਸਰ, ਕੋਈ ਟੀਚਰ ਦਿੱਤਾ ਗੁਰਮਤਿ ਦੀ ਸਟੱਡੀ ਵਾਸਤੇ। ਤੇ ਜਿਹੜਾ ਬਜਟ ਸਾਰਾ ਉਹਨਾਂ ਦਾ, ਉਹ ਬਾਦਲਾਂ ਦੀਆਂ ਇਲੈਕਸ਼ਨਾਂ ਤੇ ਖਰਚਾ ਕਰ ਰਹੇ ਨੇ। ਇੱਥੇ ਇੱਕ ਮੈਂ ਹੋਰ ਬੇਨਤੀ ਕਰਨੀ ਆ। ਹੁਣ ਕਹਿੰਦੇ ਸਰਸੇ ਵਾਲੇ ਡੇਰੇ ਦਾ, ਸੌਦੇ ਸਾਧ ਦਾ ਵਿਰੋਧ ਕਰੋ ਕਿ ਇੱਥੇ ਡੇਰਾ ਬਣਨਾ ਨਹੀਂ ਚਾਹੀਦਾ, ਤੇ ਉਹਦੇ ਵਿੱਚ ਖੜੇ ਕੌਣ ਨੇ? akali dal ਦੇ ਚਮਚੇ ਖੜੇ ਲੀਲੀਆਂ ਪੱਗਾਂ ਬੰਨ੍ਹ ਕੇ। ਤੁਹਾਡਾ ਬਾਪੂ ਸੁੱਖਾ ਗੱਪੀ ਜਾਂ ਜਿਹੜਾ ਮਰ ਗਿਆ ਪ੍ਰਕਾਸ਼ ਸਿੰਘ ਬਾਦਲ, ਉਹ ਤਾਂ ਸਰਸੇ ਵਾਲੇ ਦੇ ਪੈਰਾਂ ਵਿੱਚ ਬੈਠਾ ਹੁੰਦਾ ਸੀ। ਆ ਨੰਨੇ ਸ਼ਾਹ ਹਰਸਿਮਰਤ ਕੌਰ ਬਾਦਲ, ਇਹ ਤਾਂ ਸਰਸੇ ਵਾਲੇ ਦੇ ਪੈਰਾਂ ਵਿੱਚ ਬੈਠੀ ਹੁੰਦੀ ਸੀ। ਜਦੋਂ ਇਹਨੇ ਉਹ ਨਕਲੀ ਅੰਮ੍ਰਿਤ ਬਣਾਇਆ, ਜਿਹੜਾ ਉਹਨੇ ਚੋਲਾ ਪਾਇਆ ਸੀ, ਬਾਬੇ ਨੇ ਪੋਸ਼ਾਕ ਪਾਈ ਸੀ, ਉਹ ਤਾਂ ਹਰਸਿਮਰਤ ਕੌਰ ਬਾਦਲ ਦੇ ਕੇ ਆਈ ਸੀ ਉਹਨੂੰ ਜਾ ਕੇ। ਉਹ ਸਾਰਾ ਕੁਝ ਸਾਹਮਣੇ ਆ ਚੁੱਕਾ ਹੈ। ਤੇ ਤੁਸੀਂ ਹੁਣ ਦੋਗਲੇ ਸੱਪ ਬਣ ਕੇ, ਦੋਗਲੇ ਬੰਦੇ ਬਣ ਕੇ ਉੱਥੇ ਵਿਰੋਧ ਕਰੀ ਜਾਂਦੇ ਹੋ। ਉਦੋਂ ਕਿਉਂ ਨਹੀਂ ਬੋਲਦੇ ਜਦੋਂ ਸਰਸੇ ਵਾਲੇ ਸਾਧ ਨੂੰ ਤੁਹਾਡੇ ਜਥੇਦਾਰਾਂ ਨੇ, ਸੁਖਬੀਰ ਬਾਦਲ ਨੇ ਮਾਫੀ ਦਿੱਤੀ ਹੈ? ਉਦੋਂ ਕਿਉਂ ਨਹੀਂ ਬੋਲੇ? ਹੁਣ ਤੁਸੀਂ ਵਿਰੋਧ ਕਰਦੇ ਹੋ। ਮੈਂ ਜਿਹੜੀ ਬੇਨਤੀ ਕੀਤੀ ਹੈ ਨਾ, ਆਮ ਲੋਕ ਥੋੜ੍ਹਾ ਜਿਹਾ ਸਮਝਿਓ। ਇਹ ਜਿਹੜੇ ਬੰਦੇ ਇਕੱਠ ਕਰਕੇ ਵਿਰੋਧ ਕਰਨ ਵਾਲੇ ਨੇ ਨਾ, ਇਹਨਾਂ ਨੇ ਕੇਵਲ ਲੋਕਾਂ ਦੇ ਕੋਲੋਂ ਪੈਸੇ ਇਕੱਠੇ ਕਰਨੇ ਹੁੰਦੇ ਆ। ਬਾਹਰ ਸਾਡੇ ਜਿਹੜੇ ਲੋਕ ਨੇ ਐਨ ਆਰ ਆਈ ਵੀਰ, ਉਹ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਥੋੜ੍ਹਾ ਜਿਹਾ ਭਾਵੁਕ ਹੋ ਜਾਂਦੇ ਆ ਤੇ ਉੱਥੋਂ ਡਾਲਰ ਭੇਜ ਦਿੰਦੇ ਆ ਤੇ ਇਹ ਮੌਜ ਕਰਦੇ ਆ। ਇਹਨਾਂ ਦਾ ਕੋਈ ਮਤਲਬ ਨਹੀਂ ਡੇਰਾ ਬਣੇ ਨਾ ਬਣੇ। ਹੁਣ ਆਹ ਸਿਮਰਨਜੀਤ ਮਾਨ ਵਰਗੇ ਵੋਟਾਂ ਦੀ ਖਾਤਰ ਫਿਰਦੇ ਰਹੇ ਡੇਰਿਆਂ ਵਿੱਚ ਭੌਂਕਦੇ। ਆ ਦਾਦੂਵਾਲ ਦਾ ਨਿਰੰਕਾਰੀਏ ਦੇ ਨਾਲ, ਨਾਮਧਾਰੀਏ ਦੇ ਨਾਲ ਰਿਸ਼ਤੇਦਾਰੀ ਹੈ, ਇਹ ਸ਼ਰੇਆਮ ਜਾਂਦਾ। ਲੀਡਰ ਕਿਹੜਾ ਨਹੀਂ ਜਾਂਦਾ ਉੱਥੇ? ਮੈਂ ਬੇਨਤੀ ਕਰਨੀ ਹੈ, ਇਹ ਸਰਸੇ ਵਾਲੇ ਸਾਧ ਦਾ ਵਿਰੋਧ ਕਰਕੇ ਸਾਨੂੰ ਕੁਛ ਨਹੀਂ ਮਿਲਣਾ। ਉਹਨੂੰ ਹੋਰ ਐਵੇਂ ਪਹਾੜਾਂ ਤੇ ਚੜ੍ਹਾਈ ਜਾਂਦੇ ਹੋ ਗੰਦਗੀ ਨੂੰ, ਤੁਸੀਂ ਐਵੇਂ ਹਾਈਲਾਈਟ ਕਰੀ ਜਾਂਦੇ ਹੋ। ਅਸੀਂ ਜੇ ਕੁਝ ਕਰਨਾ ਨਾ, ਜਿਹੜੇ ਉੱਥੇ ਜਾ ਕੇ ਇੰਨਾ ਰੌਲਾ ਪਾਉਂਦੇ ਨੇ, ਇੰਨਾ ਜ਼ੋਰ ਲਾਉਂਦੇ ਨੇ, ਤਿੰਗੜ ਤਿੰਗੜ ਕੇ ਬੋਲਦੇ ਨੇ, ਉਹ ਬਲਾਤਕਾਰੀ ਹੈ, ਉਹ ਫਲਾਨਾ ਹੈ, ਉਹ ਧਮਕਾ ਹੈ, ਓਨਾ ਜ਼ੋਰ ਯਾਰ ਆਪਣੀ ਕੌਮ ਲਈ ਲਾ ਲਓ। ਜੇ ਤੁਸੀਂ ਕੌਮ ਦਾ ਭਲਾ ਚਾਹੁੰਦੇ ਹੋ, ਕੌਮ ਨੂੰ ਬਚਾਉਣਾ ਚਾਹੁੰਦੇ ਹੋ ਨਾ, ਇੱਕ ਕੰਮ ਕਰ ਲਓ, ਸਾਰੇ ਇਕੱਠੇ ਹੋ ਕੇ ਬਾਦਲਾਂ ਨੂੰ ਸ਼੍ਰੋਮਣੀ ਕਮੇਟੀ ਤੋਂ ਬਾਹਰ ਕੱਢ ਦਿਓ, ਸ਼੍ਰੋਮਣੀ ਕਮੇਟੀ ਆਜ਼ਾਦ ਕਰਾ ਦਿਓ ਬਾਦਲਾਂ ਤੋਂ, ਕੌਮ ਦਾ ਕੁਝ ਨਾ ਕੁਝ ਸਵਾਰਿਆ ਜਾ ਸਕਦਾ। ਜਿੰਨਾ ਚਿਰ ਬਾਦਲ ਨਰੈਣੂ ਮਹੰਤ ਬਣ ਕੇ ਸ਼੍ਰੋਮਣੀ ਕਮੇਟੀ ਤੇ ਕਾਬਜ਼ ਰਹਿਣਗੇ ਨਾ, ਓਨਾ ਚਿਰ ਸਵਾਲ ਹੀ ਪੈਦਾ ਨਹੀਂ ਹੁੰਦਾ ਕੌਮ ਦਾ ਕੁਝ ਸਵਾਰ ਸਕੀਏ ਅਸੀਂ। ਇਹ ਸੱਚਾਈ ਹੈ। ਪਰ ਅਸੀਂ ਅਸੀਂ ਆਪਣੀ ਚੌਧਰ ਚਮਕਾਉਣ ਵਾਸਤੇ ਉੱਥੇ ਮੂਹਰੇ ਮੀਡੀਆ ਵਾਲੇ ਆਉਂਦੇ ਆ, ਹਾਂਜੀ ਦੱਸੋ ਸਰਸੇ ਵਾਲੇ ਨੇ ਡੇਰਾ ਬਣਾਉਣਾ ਕੀ ਕਹੋਗੇ? ਸਰਸੇ ਵਾਲਾ ਬਲਾਤਕਾਰੀ ਹੈ ਜੀ, ਸਰਸੇ ਵਾਲਾ ਜੀ ਝੂਠੇ ਸੌਦੇ ਵਾਲਾ ਜੀ। ਬਸ ਦੋ ਚਾਰ ਬਿਆਨ ਦੇ ਕੇ ਆਪਣੇ ਆਪ ਨੂੰ ਹਾਈਲਾਈਟ ਕਰ ਲੈਂਦੇ ਆ ਤੇ ਪਿੱਛੇ ਜੈਕਾਰੇ ਛੱਡਣ ਵਾਲੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਨਾ ਪਤਾ ਨਾ ਸਤਾ ਕਿ ਕਰਨਾ ਕੀ ਹੈ ਅਸੀਂ। ਇਹ ਜਿਹੜੇ ਕੌਮ ਦੇ ਠੇਕੇਦਾਰ ਬਣੇ ਬੈਠੇ ਨੇ ਨਾ, ਅਸਲ ਵਿੱਚ ਕੌਮ ਨੂੰ ਬਚਾਉਣ ਵਾਸਤੇ ਨਹੀਂ, ਇਹ ਕੌਮ ਦਾ ਬੇੜਾ ਬਹਾਉਣ ਵਾਸਤੇ ਨੇ। ਲੋੜ ਹੀ ਨਹੀਂ ਇੰਨਾ ਜਾਮ ਧਾਮ ਇਕੱਠਾ ਕਰਨ ਦੀ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰਦੁਆਰੇ 'ਚ ਵਧੀਆ ਗ੍ਰੰਥੀ ਰੱਖ ਲਓ, ਜਿਹੜਾ ਦੋ ਵਕਤ ਪੰਦਰਾਂ ਵੀਹ ਮਿੰਟ ਕੋਈ ਗੁਰੂ ਘਰ ਦੀ ਗੱਲ ਸੁਣਾ ਦੇਵੇ, ਗੁਰਮਤਿ ਦਾ ਸਿਧਾਂਤ ਤੁਹਾਨੂੰ ਸਮਝਾ ਸਕੇ, ਸਾਡਾ ਇਤਿਹਾਸ ਕੀ ਹੈ, ਅਸੀਂ ਸਿਧਾਂਤ ਦੇ ਨੇੜੇ ਕਿੱਦਾਂ ਹੋਣਾ, ਜੇ ਤੁਹਾਨੂੰ ਕੋਈ ਸਮਝਾ ਸਕੇ। ਪਰ ਅਸੀਂ ਗ੍ਰੰਥੀ ਨੂੰ ਤਾਂ ਭਈਆ ਬਣਾ ਕੇ ਰੱਖਿਆ ਹੋਇਆ। ਜਿਵੇਂ ਭਈਆ ਸੁਬਾਹ ਸ਼ਾਮ ਆਉਂਦਾ, ਡੰਗਰਾਂ ਨੂੰ ਪੱਠੇ ਪਾਉਂਦਾ, ਧਾਰਾਂ ਚੋ ਜਾਂਦਾ, ਗੋਹਾ ਕੂੜਾ ਸਿੱਟ ਜਾਂਦਾ, ਤੇ ਉੱਦਾਂ ਅਸੀਂ ਗ੍ਰੰਥੀ ਨੂੰ ਰੱਖਿਆ ਹੋਇਆ। ਇਹ ਜਿਹੜੀਆਂ ਗੱਲਾਂ ਨੇ ਨਾ ਬੜੀਆਂ ਕੌੜੀਆਂ ਨੇ, ਮੈਂ ਬੇਨਤੀ ਤਾਂ ਕੀਤੀ ਹੈ, ਥੋੜ੍ਹਾ ਜਿਹਾ ਸਮਝ ਲਓ ਯਾਰ, ਸਮਝ ਲਓ ਥੋੜ੍ਹਾ ਜਿਹਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।